ਅਸੀਂ ਜੀ ਇਲੈਕਸ਼ਨਾਂ ਦੇ ਚੱਲਦੇ ਮੱਦੇਨਜ਼ਰ ਰੈਗੂਲਰ ਚੈਕਿੰਗਸ ਕਰ ਰਹੇ ਹਾਂ। ਜਿੱਦਾਂ ਕਿ ਪਹਿਲੇ ਵੀ ਸਾਰਿਆਂ ਨੂੰ ਨੌਲੇਜ ਹੈਗਾ ਕਿ ਕੋਈ ਵੀ ਅਨਅਕਾਊਂਟਡ ਕੈਸ਼ ਜਿਹੜਾ ਹੋਏਗਾ, ਜਿਹਦਾ ਕੋਈ ਪ੍ਰੂਫ ਨਹੀਂ ਹੋਏਗਾ, ਉਹਦੇ ਲਈ ਬੰਦੇ ਨੂੰ ਥੋੜ੍ਹੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਟ੍ਰੈਫਿਕ ਨਾਕੇ ਤੇ ਲਵਪ੍ਰੀਤ ਨਾਮ ਦੇ ਵਿਅਕਤੀ ਦੇ ਕੋਲੋਂ 1,20,000 ਇੰਡੀਅਨ ਕਰੰਸੀ ਤੇ 5000 ਆਸਟ੍ਰੇਲੀਅਨ ਡਾਲਰ ਬਰਾਮਦ ਕੀਤੇ ਨੇ ਪੁਲਿਸ ਨੇ, ਜਿਹਦੇ ਰਿਟਰਨ ਵਿੱਚ ਉਹ ਕੋਈ ਕਾਗਜ਼ ਪੇਸ਼ ਨਹੀਂ ਕਰ ਸਕਿਆ। ਇਹਦੀ ਹੁਣ ਜੋ ਪ੍ਰੋਸੀਜਰ ਹੈ ਇਹਦਾ, ਉਹਦੇ ਅਕੋਰਡਿੰਗਲੀ ਇਹ ਜਿਹੜੀ ਟੀਮ ਬਣੀ ਹੈ ਸਾਡੇ ਡਿਸਟ੍ਰਿਕਟ ਹੈੱਡਕੁਆਟਰ ਤੇ ਪੈਸੇ ਖਜ਼ਾਨੇ ਜਮ੍ਹਾਂ ਕਰਾਤੇ ਗਏ ਨੇ ਤੇ ਉਹਨਾਂ ਨੂੰ ਜੇ ਵੈਲਿਡ ਡਾਕੂਮੈਂਟਸ ਦੇਣਗੇ ਤੇ ਫਿਰ ਉਹਦੇ ਅਕੋਰਡਿੰਗਲੀ ਜੇ ਪੈਸੇ ਰਿਲੀਜ਼ ਹੋਣ ਯੋਗ ਹੋਏ ਤੇ ਹੋਣਗੇ, ਨਹੀਂ ਤਾਂ ਅਦਰਵਾਈਜ਼ ਇਹ ਇਨਕਮ ਟੈਕਸ ਨੂੰ ਚਲੇ ਜਾਣਗੇ ਜੀ। ਤੇ ਸਿਮਿਲਰਲੀ ਮੇਰੀ ਰਿਕੁਐਸਟ ਹੈ ਸਾਰਿਆਂ ਨੂੰ ਕਿ ਵੀ ਜਿਸਨੇ ਵੀ ਟਰੈਵਲ ਅੱਜ ਕੱਲ੍ਹ ਦੇ ਦਿਨਾਂ 'ਚ ਕਰਨਾ ਤੇ ਉਹ ਵੈਲਿਡ ਡਾਕੂਮੈਂਟਸ ਦੇ ਨਾਲ ਹੀ ਟਰੈਵਲ ਕਰੇ। 50,000 ਤੱਕ ਤੱਕ ਕੋਈ ਪੁੱਛਗਿੱਛ ਨਹੀਂ ਹੈ ਤੇ ਉਹ over and above valid documents ਲੈ ਕੇ ਹੀ ਟਰੈਵਲ ਕਰੇ, ਤਾਂ ਕਿ ਇਲੈਕਸ਼ਨ ਦੇ ਸਮੇਂ ਦੌਰਾਨ ਕਿਸੇ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਇਹ ਕਰੰਸੀ ਕਿੱਥੋਂ ਫੜੀ ਹੈ, ਕਿਹੜੇ ਨਾਕੇ 'ਤੇ ਲਾਏ ਸੀ?
ਇਹ ਸਿਟੀ 'ਚ ਹੀ ਥਾਣੇ ਨੇ ਜੀ, ਇੱਥੇ ਸ਼ਹਿਰ ਦੇ ਵਿੱਚ ਹੀ ਨਾਕਾ ਲੱਗਾ ਸੀ, ਉਹਦੇ ਵਿੱਚ ਹੀ ASI ਸਾਹਿਬ ਨੇ ਫੜੀ।
ਕੋਈ ਨਾਮ ਵਗੈਰਾ ਹੈ ਜਿਹੜਾ ਵਿਅਕਤੀ ਉਹ?
ਲਵਪ੍ਰੀਤ ਸਿੰਘ ਨਾਮ ਦੇ ਵਿਅਕਤੀ ਤੋਂ ਫੜੀ ਹੈ ਜੀ।
ਕਿੱਥੇ ਦਾ ਰਹਿਣ ਵਾਲਾ, ਕੁਛ ਪਤਾ?
ਉਹ ਡਿਟੇਲਸ DDR 'ਚ ਮੈਂਸ਼ਨ ਨੇ ਜੀ, ਉਹ ਮੈਂ ਸ਼ੇਅਰ ਕਰ ਲਾਂਗਾ ਤੁਹਾਡੇ ਨਾਲ ਜੀ।